ਅਕਾਲ ਸਾਰਿਆਂ ਨੂੰ। ਆਜੋ ਜੁੜੋ ਲਾਈਵ ਦੇ ਨਾਲ, ਕੀ ਹਾਲ ਚਾਲ ਨੇ ਤੁਹਾਡੇ? ਆਜੋ ਆਜੋ ਕਿਰਾਂ ਫਟਾਫਟ ਕਰੀਏ ਗੱਲਾਂ ਬਾਤਾਂ। ਕੌਣ ਕੌਣ ਬੈਠਾ ਆਨਲਾਈਨ? ਲਓ ਜੀ, ਇੱਕ ਸੱਜਣ ਤੇ ਆ ਗਿਆ। ਇਕਵੰਜਾ ਹੋ ਗਏ। ਹੋਰ ਮਿੱਤਰੋ, ਕੀ ਹਾਲ ਚਾਲ ਹੈ? ਇਕਵੰਜਾ ਹੋ ਗਏ। ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜਰੂਰ ਦੱਸ ਦਿਓ। ਹਿੰਦੀ ਪੰਜਾਬੀ ਕੌਣ ਕੌਣ, ਉਹ ਵੀ ਦੱਸ ਦਿਓ। ਹਿੰਦੀ ਉਹ ਪੰਜਾਬੀ ਕਿਹੜੇ ਕਿਹੜੇ ਮੇਰੇ ਵੀਰ ਜੁੜੇ ਨੇ, ਕਮੈਂਟ ਜ਼ਰੂਰ ਕਰ ਦਿਓ। ਇੱਕ ਸੌ ਪਚਵੰਜਾ ਹੋ ਗਏ। ਲਾਈਵ ਨੂੰ ਸ਼ੇਅਰ ਕਰ ਦਿਓ। ਜੇਕਰ ਤੁਸੀਂ ਨਵੇਂ ਆਪਣੇ ਚੈਨਲ ਤੇ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੁੜ ਜਾਓ, ਫਿਰ ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਆਜੋ ਕਰਾਂ। ਦੋ ਸੌ ਪੈਂਤੀ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਚੁਰਾਸੀ ਰਹਿ ਗਏ। ਆਜੋ ਆਜੋ, ਜੁੜੋ ਲਾਈਵ ਦੇ, ਕਰੀਏ ਗੱਲਾਂ ਬਾਤਾਂ। ਆਵਾਜ਼ ਦੱਸੋ, ਸਹੀ ਆ ਰਹੀ ਆਵਾਜ਼? ਆਵਾਜ਼ ਚੈੱਕ ਕਰਿਓ। ਲਵਾਓ, ਦੇਖਦੇ ਕਮੈਂਟ ਕੌਣ ਪਹਿਲਾਂ ਕਰੂਗਾ। ਪਹਿਲਾਂ ਕਮੈਂਟ ਦੇਖਦੇ ਕਿਸ ਦਾ ਆਉਂਦਾ। Hello friends, how are you? ਕੈਸੇ ਹੋ ਭਾਈ? ਕਮਾਲ ਹੋ ਗਿਆ, ਹਾਲੇ ਤੱਕ ਨਹੀਂ ਕੋਈ ਐਡ ਹੋਇਆ। ਆਜੋ ਮਿੱਤਰੋ ਕਰਾਂ। ਬੱਲੇ ਦਿਨੇਸ਼ ਚੌਹਾਨ ਜੀ, ਹਾਂਜੀ, ਕੀ ਹਾਲ ਚਾਲ ਹੈ ਜੀ? ਫਰੋਮ ਯੂਪੀ। ਹੋਰ ਸਰ, ਕੀ ਹਾਲ ਚਾਲ ਹੈ? ਹੋਰ ਸੁਣਾਓ ਕਿੱਦਾਂ ਆ ਤੁਹਾਡੇ ਯੂਪੀ ਦੇ ਮੌਸਮ ਦਾ ਕੀ ਹਾਲ ਹੈ? ਜਸਨ ਜਗਰਾਉਂ, ਹਾਂਜੀ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਿਸਾਖੀ ਦੇ ਦਿਹਾੜੇ ਦੀਆਂ ਮੁਬਾਰਕਾਂ। ਪਹਿਲਾਂ ਤਾਂ ਜਿਹੜੇ ਮੇਰੇ ਵੀਰ ਜੁੜ ਰਹੇ ਨੇ, ਲਾਈਵ ਨੂੰ ਸ਼ੇਅਰ ਜ਼ਰੂਰ ਕਰੋ। ਅੱਜ ਵਿਸਾਖੀ ਦਾ ਦਿਹਾੜਾ ਵੀ ਹੈ ਨਾ, ਖਾਲਸਾ ਸਾਜਨਾ ਦਿਵਸ ਵੀ ਹੈ, ਸਾਰਿਆਂ ਨੂੰ ਮੁਬਾਰਕਾਂ ਹੋਣ। ਤੇ ਮੌਸਮ ਦਾ ਕੀ ਹਾਲ ਚਾਲ ਆ ਤੁਹਾਡੇ, ਜਿੰਨੇ ਮੇਰੇ ਵੀਰ ਜੁੜੇ ਹੋ?
ਪਹਿਲਾਂ ਯੂਪੀ ਵਾਲੇ ਦੱਸੋ ਜੀ, ਯੂਪੀ ਵਾਲੇ ਵੀਰ ਆਪਣਾ ਦਿਨੇਸ਼ ਜੀ, ਆਪਣੇ ਯੂਪੀ ਦਾ ਮੌਸਮ ਦਾ ਕੀ ਹਾਲ ਹੈ? ਵਧੀਆ ਜੀ, ਮਤਲਬ ਸਾਡੇ ਬੱਦਲਵਾਈ ਹੋ ਰਹੀ ਹੈ। ਵਿਸਾਖੀ ਦੇ ਦਿਹਾੜੇ ਦੇ ਲੱਖ ਲੱਖ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਖਾਲਸਾ ਸਾਜਨਾ ਦਿਵਸ ਵੀ ਹੈਗਾ। ਜਸਨ ਜਗਰਾਉਂ, ਤੇ ਇੱਕ ਇੱਕ ਲਾਈਕ ਵੀ ਕਰ ਦਿਓ। ਅੱਜ ਵਿਸਾਖੀ ਦਾ ਦਿਹਾੜਾ, ਸਾਰੇ ਮੇਰੇ ਵੀਰ ਜਿੰਨੇ ਜੁੜਦੇ ਨੇ ਨਾ, ਲਾਈਕ ਵੀ ਕਰ ਦਿਆ ਕਰੋ। ਜਸਨ, ਆਪਾਂ ਕੀ ਕੰਮ ਕਰਦੇ ਆ ਵੀਰ, ਦੱਸਿਓ ਕਮੈਂਟ ਕਰਕੇ ਕੀ ਕੀ ਆਪਾਂ ਕੰਮਕਾਰ ਕਰਦੇ ਆ। ਵਧੀਆ ਮੌਸਮ ਹੈ, ਓਕੇ ਜੀ। ਹੁਣ ਸਾਡੇ ਬੱਦਲਵਾਈ ਹੋਈ ਹੈ ਅਤੇ ਹਵਾ ਚੱਲ ਰਹੀ ਹੈ ਤੇਜ਼। ਤੇ ਜਸਨ ਜਗਰਾਉਂ ਵੀਰ, ਆਪਣੇ ਕਿੱਦਾਂ ਮੌਸਮ ਹੈ, ਤੁਸੀਂ ਰਿਪੋਰਟ ਦਿਓ। ਹੋਰ ਕੰਮਕਾਰ ਕਿੱਦਾਂ ਚੱਲਦੇ ਨੇ ਸਾਰਿਆਂ ਦੇ? ਡੌਗ ਲਵਰ ਕੌਣ ਕੌਣ ਆਪਣੇ ਦੇ ਵਿੱਚ ਜਿੰਨੇ ਜੁੜੇ ਨੇ? ਹੈਲੋ, ਜਸਨ ਜਗਰਾਉਂ ਨੇ ਰਿਪੋਰਟ ਦਿੱਤੀ ਨਹੀਂ ਹੈਗੀ। ਅੱਛਾ, ਮੌਸਮ ਠੰਡਾ ਹੈ, ਬੱਦਲਵਾਈ ਹੈ। ਮਤਲਬ ਇਹ ਤਾਂ ਸਾਰੇ ਪੰਜਾਬ 'ਚ ਹੀ ਹੈ ਫਿਰ ਤਾਂ। ਸਾਡੇ ਵੀ ਮਤਲਬ ਮੌਸਮ ਠੰਡਾ, ਬੱਦਲਵਾਈ ਪੂਰੀ ਹੈ। ਜਸਨ, ਤੁਸੀਂ ਕੀ ਕੰਮ ਕਰਦੇ ਹੋ? ਹੋਰ ਕਿੱਥੋਂ ਕਿੱਥੋਂ ਵੀਰ ਜੁੜੇ ਹੋਏ, ਕਮੈਂਟ ਕਰਕੇ ਦੱਸ ਦਿਓ, ਹਾਜ਼ਰੀ ਲਵਾਓ। ਅੱਜ ਅਸੀਂ ਮਹਿਤਿਆਣਾ ਸਾਹਿਬ ਗਏ ਸੀ। ਠੀਕ ਹੈ, ਤੁਹਾਨੂੰ ਨੇੜੇ ਪੈਂਦਾ ਨਾ ਰਾਏਕੋਟ, ਜਾਣਾ ਹੀ ਬਣਦਾ। ਤੁਸੀਂ ਕਦੇ ਮਹਿਤਿਆਣਾ ਸਾਹਿਬ ਗਏ ਹੋ? ਹਾਂਜੀ, ਹੁਣ ਦੁਬਾਰੇ ਜਾ ਕੇ ਆਵਾਂਗੇ ਅਸੀਂ। ਬਿਲਾਸ ਬਾਵਾ ਜਰਮਨੀ ਤੋਂ, welcome ਜੀ ਜਰਮਨੀ ਵਾਲਿਓ, ਕੀ ਹਾਲ ਚਾਲ ਨੇ ਵੀਰ ਦੇ? ਜਸਨ ਜਗਰਾਉਂ ਸਟੱਡੀ। ਹੋਰ ਬਾਈ ਜੀ ਜਰਮਨੀ ਤੋਂ ਕਿਹੜੀ, ਮਤਲਬ ਪੰਜਾਬ ਤੋਂ ਗਏ ਹੋਏ ਹੋ ਤੁਸੀਂ ਬਿਲਾਸ ਬਾਬਾ ਜੀ?
ਕਿ ਜਰਮਨ ਦੀ ਬੋਰਨ ਹੋ? ਠੀਕ ਆ ਜੀ, ਵਧੀਆ। ਨਹੀਂ, ਤੁਸੀਂ ਮੰਨ ਲਓ ਇੱਧਰੋਂ ਪੰਜਾਬ ਤੋਂ ਗਏ ਹੋਏ ਹੋ ਜਾਂ ਜਰਮਨ ਦੇ ਬੋਰਨ ਹੋ? ਪੰਜਾਬ ਅੰਮ੍ਰਿਤਸਰ, ਵਾਹ ਜੀ ਵਾਹ। ਮਤਲਬ ਜਰਮਨ ਦੇ ਵਿੱਚ ਕੀ ਕੰਮ ਕਰਦੇ ਆਪਾਂ? ਅਸੀਂ ਵੀ ਪੰਜਾਬ ਤੋਂ ਹੀ ਬੋਲ ਰਹੇ ਹਾਂ ਵੀਰ, ਸਾਡਾ ਡਿਸਟ੍ਰਿਕਟ ਸੰਗਰੂਰ ਹੈ। Okay okay. And Punjab ਤੋਂ ਗਿਆ ਮੈਂ, ਓਕੇ। ਸਟੂਡੈਂਟ, ਠੀਕ ਹੈ ਜੀ। ਕਿੰਨੇ ਸਾਲ ਹੋ ਗਏ? ਸਟੱਡੀ ਬੇਸ ਤੇ ਗਏ ਹੋ? ਕਿੰਨੇ ਸਾਲ ਹੋ ਗਏ ਤੁਹਾਨੂੰ ਗਿਆ ਨੂੰ? ਸਿਟੀ ਬਰਲਿਨ ਚ ਰਹਿੰਦਾ ਵਾ। ਕੈਨੇਡਾ ਨਾਲੋਂ ਕਿੱਦਾਂ ਦਾ ਮਾਹੌਲ ਹੈ ਇਹਦੇ ਇੱਥੇ ਜਿਹੜਾ ਜਰਮਨ ਦਾ? ਤਿੰਨ ਸਾਲ ਹੋ ਗਏ, ਠੀਕ। ਮੇਰਾ ਅੰਮ੍ਰਿਤ ਛਕਿਆ ਹੋਇਆ ਹੈ। ਵਧਾਈਆਂ ਭਾਈ ਤੈਨੂੰ ਫਿਰ ਖਾਲਸਾ ਸਾਜਨਾ ਦਿਵਸ ਦੀਆਂ। ਅਹ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ? ਅਹ ਜਸਨ ਸੰਗਰੂਰ ਅਸੀਂ ਇੱਕ ਵਾਰੀ ਆਏ ਸੀ। ਓਕੇ, ਬਹੁਤ ਜ਼ਿਆਦਾ ਵਧੀਆ ਕਹਿੰਦੇ ਨੇ ਜਸ ਬਿਲਾਸ ਬਾਬਾ ਜੀ। ਕਿਹੜੀਆਂ ਮਤਲਬ ਕਿਹੜੇ ਪੱਖ ਤੋਂ ਵਧੀਆ ਮਤਲਬ ਕੈਨੇਡਾ ਨਾਲੋਂ ਜਿਹੜਾ ਜਰਮਨ ਹੈ? ਇੱਕ ਦੋ ਗੱਲਾਂ ਦੱਸ ਦਿਓ ਬਸ ਇਹ ਜਨਰਲ ਨੌਲੇਜ ਵਾਸਤੇ, ਜਿਹੜੀ ਮੇਨ ਆਪਾਂ ਗੱਲ ਕਰਦੇ ਹੁੰਦੇ ਆ ਵੀ ਉਹ ਕਿਹੜੇ ਪੱਖ ਤੋਂ ਵਧੀਆ ਲੱਗਦਾ। ਹਾਂਜੀ, ਦਿਓ ਰਿਪੋਰਟ।
ਜਸ਼ਨ, ਤੁਹਾਡੇ ਨਾ ਇੱਕ ਜਗਰਾਉਂ ਜਿਹੜਾ ਰਾਏਕੋਟ ਚੌਂਕ ਜਿਹਾ ਬਣਿਆ ਹੋਇਆ, ਪਤਾ ਨਹੀਂ ਮੇਰੇ ਖਿਆਲ ਦੇ ਵਿੱਚ, ਉੱਥੇ ਇੱਕ ਸੂਪ ਬਹੁਤ ਘੈਂਟ ਬਣਾਉਂਦਾ ਰਾਜਸਥਾਨੀ ਭਾਈ, ਚਨਾ ਸੂਪ। ਇੱਕ ਵਾਰੀ ਸਾਨੂੰ ਮੰਨ ਲਓ ਜ਼ਿਆਦਾ ਠੰਡ ਲੱਗਣ ਲੱਗੀ, ਰਾਤ ਨੂੰ ਨੌ ਵਜੇ ਹੋਏ ਉੱਥੇ ਖੜ੍ਹੇ, ਅੱਠ ਪਤਾ ਨਹੀਂ ਨੌ ਵਜੇ ਹੋਏ ਸੀਗੇ, ਬਹੁਤ ਘੈਂਟ ਬਣਾਇਆ ਜੀ। ਆਪਾਂ ਬਿਜਲੀ ਵਾਲੇ ਆ ਬਾਈ। ਬਾਕੀ ਡੌਗ ਦੇ ਸ਼ੌਕੀਨ ਚੈਨਲ ਆਪਣਾ ਡੌਗ ਵਾਲੀ ਬਣਿਆ ਹੋਇਆ, ਤੁਸੀਂ ਦੇਖਿਆ ਹੋਣਾ ਨਾ। ਜੇ ਨਹੀਂ ਸਬਸਕ੍ਰਾਈਬ ਕੀਤਾ ਕਰਕੇ ਦੇਖਿਓ, ਤੁਹਾਨੂੰ ਬਹੁਤ ਤਰ੍ਹਾਂ ਦੇ ਡੌਗ ਆਪਣੇ ਚੈਨਲ 'ਤੇ ਮਿਲਣਗੇ। ਅਕੋਰਡਿੰਗ ਟੂ ਕ੍ਰਾਈਮ, ਓਕੇ, ਠੀਕ ਹੈ ਜਸਨ ਜੀ। ਮਤਲਬ ਕੈਨੇਡਾ ਦੇ ਵਿੱਚ ਕ੍ਰਾਈਮ ਜ਼ਿਆਦਾ ਆ। ਚਲੋ ਵਧੀਆ ਗੱਲਬਾਤ ਹੈ। ਬਿਲਾ ਬਿਲਾਸ ਬਾਬਾ ਕਹਿੰਦੇ ਲੋਕ ਬਹੁਤ ਪੰਕਚੁਅਲ ਹੈ ਇੱਧਰ ਟਾਈਮ ਦੇ ਅਕੋਰਡਿੰਗ। ਮਤਲਬ ਆਪਣੇ ਨਹੀਂ ਹੋ ਸਕਦੇ, ਪੰਜਾਬ ਦਾ ਤਾਂ ਬਹੁਤ ਮੁਸ਼ਕਿਲ ਹੈ, ਮੈਨੂੰ ਤਾਂ ਨਹੀਂ ਲੱਗਦਾ ਹੈਗਾ। ਆਪਣੇ ਟਾਈਮਲੈਸ ਨੇ ਸਾਰੇ। ਹਾਏ, ਹੁਣ ਕੈਨੇਡਾ ਚੇਂਜ ਹੋ ਗਿਆ ਬਿਲਕੁਲ, ਦਸ ਪੰਦਰਾਂ ਸਾਲ ਪਹਿਲਾਂ ਠੀਕ ਸੀ, ਅੱਛਾ ਹੁਣ ਖਰਾਬ ਹੋ ਗਿਆ ਜੀ। ਬਿਲਾਸ ਬਾਬਾ ਲਾ ਮੇਨਟੇਨ ਹੈ ਪੂਰਾ ਇੱਧਰ। ਚਲੋ ਵਧੀਆ ਗੱਲਬਾਤ ਹੈ ਜੀ, ਕਿਸੇ ਨੂੰ ਦੱਸਿਆ ਜਾਂਦਾ। ਇਹ ਸਟਾਰ ਵਾਲੇ ਵੀਰ ਕੌਣ ਜੁੜਿਆ ਵੀਰੇ, ਕਮੈਂਟ ਕਰਕੇ ਦੱਸੋਗੇ? ਬਟ ਬਹੁਤ ਰਸ਼ ਹੋ ਗਿਆ, ਓਵਰ ਇਮੀਗ੍ਰੇਸ਼ਨ। ਓਕੇ, ਇਮੀਗ੍ਰੇਸ਼ਨ ਤਾਂ ਫਿਰ ਆਪਣੇ ਇੱਧਰਲੀ ਕਰਦੇ ਆ ਭਾਰਤ ਵਾਲੇ, ਆਪਣੇ ਆਈਲੈਟ ਸੈਂਟਰ ਵਾਲੇ ਖੁੱਲ੍ਹ ਗਏ, ਗਰਦ ਠਾ ਰੱਖੀ ਹੈ ਇੱਧਰ ਤਾਂ, ਜਿਵੇਂ ਕੁਲਚੇ ਛੋਲਿਆਂ ਵਾਲੀਆਂ ਰੇਹੜੀਆਂ ਲੱਗੀਆਂ ਨੇ, ਹੁਣ ਇਮੀਗ੍ਰੇਸ਼ਨ ਵਾਲੇ ਵੀ ਐਂ ਬੈਠੇ ਨੇ, ਮੈਨੂੰ ਮਾਫ ਕਰਿਓ ਕਿ ਨਹੀਂ ਵੀਰ। ਇਧਰ ਤੁਸੀਂ ਐਡ ਹੋ ਸਕਦੇ ਹੋ ਗੈਸਟ ਦੇ ਵਿੱਚ।
ਹਾਂਜੀ, ਬਹੁਤ ਵਧੀਆ ਸੂਪ ਹੈ। ਵਿਚਾਲੇ ਜਿਹਾ ਉਹ, ਮਤਲਬ ਘੈਂਟ ਆ। ਉਦੋਂ ਮਤਲਬ ਸਾਨੂੰ ਉੱਦਾਂ ਦਾ ਟੇਸਟ ਨਹੀਂ ਮਿਲਿਆ ਹੈਗਾ, ਬਹੁਤ ਭਕਾਈ ਕਰੀ ਅਸੀਂ ਨੇ ਸਰਦੀਆਂ ਦੇ ਵਿੱਚ। ਹੁਣ ਕੈਨੇਡਾ ਛੱਡ ਕੇ ਲੋਕ ਯੂਰਪ ਵੱਲ ਹੋ ਗਏ। ਇਹਦੇ 'ਚ ਹੋਰ ਵੀ ਹੋ ਗਿਆ ਨਾ, ਮਤਲਬ ਕੈਨੇਡਾ ਦੇ ਵਿੱਚ ਪੰਜਾਬ ਬਹੁਤ ਡਿੱਗਿਆ ਜਾ ਕੇ, ਪੰਜਾਬ ਬਣਾ ਲਿਆ ਕੈਨੇਡਾ ਹੁਣ। ਇੱਕ ਮੈਂ ਹੋਰ ਸੁਣਿਆ, ਬਾਕੀ ਤੁਸੀਂ ਤਾਂ ਬਾਹਰ ਗਏ ਹੋ, ਤੁਹਾਨੂੰ ਜ਼ਿਆਦਾ ਪਤਾ ਹੋਣਾ ਵੀ ਜਿੱਦਾਂ ਜਿੱਥੇ ਪੰਜਾਬੀ ਦਸ ਘਰ ਵਗ ਜਾਣ, ਉੱਥੋਂ ਗੋਰੇ ਉਹ ਜਗ੍ਹਾ ਹੀ ਛੱਡ ਜਾਂਦੇ ਨੇ ਕਹਿੰਦੇ। ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਦੱਸੋਗੇ ਵੀਰੇ? ਕੈਨੇਡਾ ਦੀ ਰਿਪੋਰਟ ਹੈ ਇਹ, ਕਹਿੰਦੇ ਵੀ ਜਿੱਧਰ ਪੰਜਾਬੀ ਜ਼ਿਆਦੇ ਕਿ ਵਸ ਜਾਂਦੇ ਨੇ, ਜ਼ਿਆਦੇ ਵਸ ਜਾਣ, ਤੇ ਉੱਥੋਂ ਜਿਹੜੇ ਉਹ ਉੱਧਰਲੇ ਨੇ ਉਹ ਜਗ੍ਹਾ ਛੱਡ ਦਿੰਦੇ ਨੇ। ਹੂੰ। ਇਹ ਕਹਿੰਦੇ ਨੇ ਇੱਧਰ ਆ ਕੇ ਪੰਜਾਬੀ ਬਾਹਲੀ ਅੱਤ ਨਹੀਂ ਚੱਕਦੇ। ਜਰਮਨ ਦੇ ਵਿੱਚ ਰੂਲ 'ਚ ਰਹਿਣਾ ਪੈਂਦਾ। ਠੀਕ ਹੈ ਜੀ। ਫਿਰ ਇੱਥੇ ਇਹਦਾ ਮਤਲਬ ਅੱਤ ਚੱਕਦੇ ਨੇ ਜਾ ਕੇ ਕੈਨੇਡਾ। ਤੇ ਉਹ ਕਈ ਬੰਦੇ ਦੱਸਦੇ ਆ ਵੀ ਇੱਦਾਂ ਕਰਕੇ ਵੀ ਜਿੱਥੇ ਜਿਹੜੇ ਮੁਹੱਲੇ ਦੇ ਵਿੱਚ ਕਹਿ ਦਈਏ ਆਪਾਂ ਨਾ ਵੀ ਪੰਜਾਬੀ ਜਾ ਵੜਦੇ ਆ, ਉੱਥੋਂ ਜਿਹੜੇ ਗੋਰੇ ਆ ਜਗ੍ਹਾ ਛੱਡ ਜਾਂਦੇ ਆ। ਇੱਕ ਤਾਂ ਅਸੀਂ ਡੀਜੇ ਲਾ ਕੇ ਉੱਚੀ ਬਹੁਤ ਸੁਣਦੇ ਆ, ਉਹਨਾਂ ਨੂੰ ਲਾਈਕ ਨਹੀਂ ਹੁੰਦਾ ਉੱਚੀ ਉੱਚੀ ਮਿਊਜ਼ਿਕ। ਸਾਡੇ ਉੱਧਰ ਵੀ ਕਹਿੰਦੇ ਐਂ ਸੁਣਦੇ ਨੇ। ਮੈਂ ਵੀ ਇੱਕ ਯੂਟਿਊਬਰ ਹਾਂ। ਓਕੇ, ਯੂਟਿਊਬ ਤੇ ਕੀ ਕੰਮ ਕਰਦੇ ਹੋ? ਬਿਲਾਸ ਬਾਬਾ ਜੀ ਕਹਿੰਦੇ ਕੈਨੇਡਾ ਤੇ ਮਿੰਨੀ ਪੰਜਾਬ ਆਏ ਹੁਣ। ਬਿਲਕੁਲ, ਤਾਂ ਹੀ ਤੇ ਗੱਲ ਆ, ਪਤਾ ਕੀ ਹੈ, ਫਿਰ ਉੱਥੇ ਜਦੋਂ ਜ਼ਿਆਦਾ ਪੰਜਾਬੀ ਇਕੱਠੇ ਹੋ ਜਾਂਦੇ ਨੇ, ਫਿਰ ਇਹ ਲਾਲਾ ਲਾਲਾ ਤਾਂ ਕਰਾ ਹੀ ਦਿੰਦੇ ਨੇ। ਜਸ਼ਨ ਕਹਿੰਦਾ ਮੇਰਾ ਚੈਨਲ ਕਾ ਨਾਮ ਗੁਰਪ੍ਰੀਤ ਐਂਡ ਅਮਰਤ ਹੈ। ਓਕੇ, ਸਾਂਝਾ ਚੈਨਲ ਆ ਤੁਹਾਡਾ।
ਹੋਰ ਸੁਣਾਓ ਕੋਈ ਨਵੀਂ ਤਾਜ਼ੀ ਬਾਈ, ਬਾਹਰ ਗਏ ਹੋ ਤੁਸੀਂ ਜਿਹੜੇ? ਮੈਨੂੰ ਇੱਕ ਵੀਡੀਓ ਦੇ ਇੱਕ ਲੱਖ ਵਿਊ ਆ ਜਾਂਦਾ ਹੈ। ਕਿੰਨੇ ਸਬਸਕ੍ਰਾਈਬਰ ਨੇ ਜਸ਼ਨ ਤੁਹਾਡੇ? ਕਿੰਨੇ ਸਬਸਕ੍ਰਾਈਬਰ ਨੇ? ਹੈਲੋ। ਹਾਂ ਜਸ਼ਨ, ਕਿੰਨੇ ਸਬਸਕ੍ਰਾਈਬਰ ਨੇ ਤੁਹਾਡੇ? ਅੱਛਾ, ਫਨੀ ਵੀਡੀਓ, ਫਨੀ ਵੀਡੀਓ ਦੇ ਵਿਊ ਬਹੁਤ ਆਉਂਦੇ ਆ, ਜਾਂ ਜਿਹੜਾ ਉੱਦਾਂ ਊਟ ਪਟਾਂਗ ਜਿਹਾ ਚੱਲਦਾ ਅੱਜ ਕੱਲ੍ਹ, ਉਹਦੇ ਤੇ ਬਹੁਤ ਵਿਊ ਆਉਂਦੇ ਆ। ਮੇਰੇ ਵਾਲੇ ਤੇ ਤਾਂ ਨਹੀਂ ਆਉਂਦੇ ਹੈਗੇ। ਤੁਹਾਡੇ ਸਬਸਕ੍ਰਾਈਬਰ ਕਿੰਨੇ ਨੇ? ਮੈਂ ਤਾਂ ਜਸ਼ਨ ਸਬਸਕ੍ਰਾਈਬਰ ਪੁੱਛਿਆ ਤੁਹਾਨੂੰ, ਸਬਸਕ੍ਰਾਈਬਰ ਕਿੰਨੇ ਆ ਤੁਹਾਡੇ ਚੈਨਲ ਤੇ?
ਚਲੋ ਠੀਕ ਹੈ ਜੀ, ਫਿਰ ਕੱਟ ਦਈਏ ਲਾਈਵ। ਪਚਾਸੀ ਸੌ ਥਾਊ ਪਚਾਸੀ ਸੌ ਥਾਊਜੈਂਡ, ਪਚਾਸੀ ਸੌ ਬਹੁਤ ਆ। ਵਧੀਆ ਗੱਲਬਾਤ ਆ। ਕਿੰਨੇ ਚਿਰ ਹੋ ਗਿਆ ਤੁਹਾਨੂੰ ਬਣਾਏ ਨੂੰ channel? Hello our dear friend. ਲਓ ਜੀ।